ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ Brar Dairy farm jaimal wala Moga ਤੇ। ਅੱਜ ਤੁਹਾਨੂੰ ਆਪਾਂ ਦੋ ਗਾਈਆਂ ਦੀ ਵੀਡੀਓ ਦਿਖਾਉਣ ਲੱਗੇ ਆ, ਇੱਕ ਆ ਤਾਜੀ ਸੂਈ ਵੱਛੀ ਦੀ ਤੇ ਇੱਕ ਆ ਪਹਿਲੇ ਸੂਏ ਗੱਭਣ ਵੱਛੀ ਦੀ। ਦੋਵਾਂ ਦੀ ਡਿਟੇਲ ਲੈ ਕੇ ਦਿੰਨੇ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਕੀ ਡਿਟੇਲ ਹੈ ਜੀ ਇਹ ਗਾਂ ਦੀ?
ਡਿਟੇਲ ਹੈ ਜੀ, ਇਹ 19 ਕਿਲੋ ਬੋਲਾ ਤਿਆਰ ਹੈ।
ਹਾਂਜੀ, ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜੇ ਸੂਏ ਸੂਈ।
ਠੀਕ ਹੈ ਜੀ, ਕਿੱਦੇ ਕੁ ਦੀ ਸੂਈ ਹੈ ਜੀ?
ਕੱਲ ਦੀ।
ਤੇ ਬੱਚਾ ਕੀ ਹੈ ਜੀ?
ਵੱਛੀ ਮਗਰ।
ਵੱਛੀ ਕਿੱਧਰ ਖੜੀ ਹੈ ਜੀ?
ਉਹ ਕੱਟੀ ਮੱਝ ਕੋਲੇ।
ਠੀਕ ਹੈ ਜੀ।
ਇਹਦੀ ਜੇਰ ਵੀ ਪਈ ਹੈ।
ਠੀਕ ਹੈ ਜੀ, ਉਹ ਤਾਂ ਕੋਈ ਗੱਲ ਨਹੀਂ ਜੇਰ ਤਾਂ। ਤੇ ਇਹਦਾ ਕੀ ਮੁੱਲ ਵਾੜੀ ਮੰਗਦੇ ਆ ਜੀ?
ਮੁੱਲ ਤਾਂ ਹੀ ਮੰਗਦੇ 1,05,000।
ਹਾਂਜੀ।
82,000 ਦੀ ਦੇਣੀ ਹੈ।
ਠੀਕ ਆ ਜੀ, ਤੇ ਠੰਡੀ ਸੀਲ ਹੈ ਜੀ?
ਭਲਾ ਜੋ ਮਰਜ਼ੀ ਚੋਈ ਆ ਉਹਲਾ।
ਠੀਕ ਆ ਜੀ, ਤੇ ਇਹਨੂੰ ਖੋਲ ਕੇ ਚਲਾ ਦਿਓ ਜੀ। ਹਾਂਜੀ ਬਾਈ, ਤੁਸੀਂ ਦੇਖ ਸਕਦੇ ਆ ਗਾਂ ਦੀ ਤਿਆਰੀ ਬਹੁਤ ਵਧੀਆ ਤੇ ਥਣ ਵੀ ਚਾਰੇ ਗੈਪ ਤੇ ਲੱਗੇ ਹੋਏ ਆ। ਤੁਸੀਂ ਦੇਖ ਸਕਦੇ ਆ ਗਾਂ ਦੀ ਅਡਰ ਕੁਆਲਿਟੀ, ਵੇਨਸ ਵੂਨਸ ਲੇਵੇ ਤੇ ਬਹੁਤ ਆ, ਠੰਡੀ ਸੀਲ ਆ ਜੀ। ਬਾਕੀ ਜਿਹੜੀਆਂ ਗੱਲਾਂ ਅਗਾੜੀ ਗਿੱਠ ਅੱਗੇ ਨੂੰ, ਡੇਢ ਗਿੱਠ ਅੱਗੇ ਨੂੰ ਆ ਜੀ, ਡੇਢ ਗਿੱਠ ਅੱਗੇ ਨੂੰ ਅਗਾੜੀ ਆ। ਫੇਸ ਫੂਸ ਕੁਆਲਿਟੀ ਚੰਗੀ ਆ, ਬਾਕੀ ਤੁਹਾਡੇ ਸਾਹਮਣੇ ਆ ਜੀ, ਤੁਸੀਂ ਦੇਖ ਸਕਦੇ ਆ। ਟੌਪ ਦੀ ਗਾਂ ਜੀ, ਟੌਪ ਦੀ, ਟੋਪ ਬਰੀਡ ਜਿਹਨੂੰ ਕਹਿ ਦਈਏ। ਦੋਨੇ ਪਾਸੋਂ ਤੁਸੀਂ ਲੇਵਾ ਦੇਖ ਸਕਦੇ ਆ। ਚਲੋ ਜੀ, ਲੈ ਚਲੋ ਬਾਈ ਜੀ। ਟੌਪ ਦੀ ਵਹਿੜ ਆ ਜੀ। ਆਹ ਬੱਚਾ ਜੀ ਇਹਦੇ ਮਗਰ ਵੱਛੀ ਦੇਖ ਸਕਦੇ ਹੋ ਤੁਸੀਂ। ਕਿਸੇ ਨੇ ਟੀਕਾ ਕ੍ਰਾਸ ਬਰੀਡ ਦਾ ਭਰਾਇਆ ਹੋਊਗਾ ਜੀ, ਉਸ ਹਿਸਾਬ ਨਾਲ ਵੱਛੀ ਤੇ ਫੇਸ ਫੂਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਵਹਿੜ ਦੀ ਚੰਗੀ ਹੈ ਜੀ। ਹਾਂਜੀ ਬਾਈ, ਇਹ ਥੱਲੇ ਚੋਣ ਵਾਲਾ 19 ਕਿਲੋ ਬੋਲਾ ਤਿਆਰ ਹੈ ਜੀ?
ਹਾਂਜੀ, ਹੈ ਤਾਂ 19 ਕਿਲੋ ਤਿਆਰ ਆ, ਤੇ ਜੋ ਅਗਲਾ ਚੋਊਗਾ ਫਿਰ ਆਪ ਦੱਸੂਗਾ ਵੀ ਕਿੰਨਾ ਕੱਢਿਆ ਇਹਨੇ।
ਠੀਕ ਹੈ ਜੀ, ਵਹਿੜ ਠੀਕ ਹੈ ਜੀ, ਵਹਿੜ ਦੁੱਧ ਦੀ ਪਿੱਛੇ ਮਾਲਕਾਂ ਨੇ ਕਿੰਨੀ ਕੁ ਦੱਸੀ, ਕਿੰਨਾ ਕੁ ਦਿੱਤਾ ਦੁੱਤਾ ਜੀ ਇਹਦਾ?
20 ਤੋਂ ਬਾਹਰ ਕੱਢੂਗੀ। ਇਹ 30 ਲੀਟਰ ਦੀ ਆਸ-ਪਾਸ ਆ ਜੀ ਇਹ।
ਠੀਕ ਹੈ ਜੀ, ਯਾਨੀ ਕਿ 25-26 ਕਿਲੋ ਪਹਿਲੇ ਸੂਏ ਦਿੱਤਾ ਵਿਆ ਇਹਦਾ।
ਦਿੱਤਾ ਹੈ, 30 ਲੀਟਰ ਦੀ ਐਤਕੀ ਆਸ ਆ ਸਾਨੂੰ ਇਹ ਦੇਊਗੀ।
ਠੀਕ ਠੀਕ ਹੈ। ਐਰਕਰ ਜਿਹੜੇ ਬੰਦਿਆਂ ਤੋਂ ਗਾਂ ਹੀ ਲੱਗਦੀ ਲਿੱਸੀ ਰਹਿ ਗਈ ਹੈ ਨਾ ਜੀ।
ਉਹਨਾਂ ਨੇ ਸੇਵਾ ਹੀ ਨਹੀਂ ਕੀਤੀ, ਪੱਠੇ ਖਰਦ ਗਏ ਵਿਚਾਰੀਆਂ, ਇੱਟਾਂ ਪਈਆਂ ਸੀ।
ਠੀਕ ਹੈ ਜੀ। ਠੀਕ ਹੈ ਜੀ, ਗਾਂ ਬਾਕੀ ਸਾਰੀ ਚੰਗੀ ਹੈ ਜੀ। ਇੱਧਰ ਹੋ ਜੀ ਮਾੜਾ ਜਿਹਾ, ਗਾਂ ਵਿਖਾ ਦਈਏ ਜੀ। ਤੁਸੀਂ ਦੇਖ ਸਕਦੇ ਆ ਬੱਚਾ ਵੱਛੀ ਹੈ ਜੀ ਮਗਰ, ਹਨਾ?
ਹਾਂ, ਬੱਚੀ ਲੈ।
ਠੀਕ ਹੈ ਜੀ, ਠੀਕ ਹੈ ਜੀ। ਆ ਜਾਓ ਜੀ, ਦੂਜੀ ਗਾਂ ਦੀ ਡਿਟੇਲ।
ਇਹਦਾ ਰੇਟ ਕਹੂੰਗਾ।
ਹਾਂਜੀ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹ ਬਾਈ ਪਹਿਲਾ ਸੂਆ ਸੂਣਾ ਇਹਨੇ।
ਹਾਂਜੀ, ਤੇ ਦੰਦੋਂ ਕਿਵੇਂ ਆ ਜੀ?
ਇਹ ਦੰਦੋਂ ਦੋਂਦੀ ਆ।
ਠੀਕ ਹੈ ਜੀ, ਤੇ ਇਹਦਾ ਕੀ ਮੁੱਲ ਵਾੜੀ ਹੈ ਜੀ?
ਮੁੱਲ ਦਾ ਇਹ ਕਰਦੇ ਲੱਖ ਰੁਪਈਆ, 80,000 ਦੀ ਦੇਵਾਂਗੇ।
ਠੀਕ ਹੈ, ਵੇਚਣੀ ਕਿੰਨੇ ਕੁ ਦੀ ਹੈ ਜੀ? ਤੇ ਦਿਨ ਕਿੰਨੇ ਕੁ ਲੈ ਜੂ ਜੀ ਇਹ?
20 ਦਿਨ ਪਏ ਜੀ।
ਤੋਰੋ ਜੀ ਇਹਨੂੰ ਬਾਹਰ ਨੂੰ ਕੱਢ ਕੇ।
ਹਾਂਜੀ ਬਾਈ, ਤੁਸੀਂ ਦੇਖ ਸਕਦੇ ਆ ਵੱਛੀ ਪਹਿਲਾ ਸੂਆ ਕੱਚੀ ਹੈ ਜੀ, ਅਜੇ 15-16 ਦਿਨ ਵੱਛੀ ਲੈ ਜੂਗੀ, 20 ਦਿਨ ਹੀ ਆਂਦੇ ਆ ਬਾਈ ਹੁਣੀ ਤਾਂ, ਬਾਕੀ ਅੱਗੇ ਲੈ ਸਕਦੀ। ਇਹ ਕਾਹਲੀ ਕਰਦੀ, ਥੋੜੀ ਖੁੱਲੀ ਆਈ ਲੱਗਦੀ ਆ।
ਇਹ ਫਾਰਮ ਚੋਂ ਆਈ ਆ ਭੱਜੀ ਫਿਰਦੀ।
ਠੀਕ ਹੈ ਜੀ, ਚਲੋ ਜੀ ਲੈ ਚਲੋ, ਬੰਨ੍ਹ ਦਿਓ ਜੀ ਇਹਨੂੰ। ਹਾਂਜੀ ਬਾਈ, ਤੁਸੀਂ ਦੇਖ ਸਕਦੇ ਆ ਦੋ ਟੌਪ ਦੀਆਂ ਗਾਵਾਂ ਸੀਗੀਆਂ, ਇੱਕ ਪਹਿਲਾ ਸੂਆ ਵੱਛੀ ਤੇ ਇੱਕ ਦੂਜਾ ਸੂਆ ਤਾਜੀ ਸੂਈ ਰਾਤ ਦੀ, ਨਾੜੂਆ ਬਿਲਕੁਲ ਕੱਚਾ ਜੀ। ਤੁਸੀਂ ਦੇਖ ਸਕਦੇ ਆ ਟੌਪ ਦੀਆਂ ਵਹਿੜਾਂ ਜੀ।
ਉਹ ਜੇਰ ਵੀ ਵਿਖਾ ਦਈਏ ਪਈ ਅਸੀਂ
ਆਹ ਜੇਰ ਪਈ ਆ ਜੀ, ਤੁਸੀਂ ਦੇਖ ਸਕਦੇ ਆ, ਆਹ ਜੇਰ ਪਈ ਆ ਜੀ ਗਾਂ ਦੀ। ਬਾਕੀ ਬਾਈ ਵੀਡੀਓ ਬਣਾਈ ਹੋਊ ਜਦੋਂ ਸੂਈ ਸਾਈ ਹੋਊ ਸਾਰਾ ਕੁਛ।
ਸਾਰਾ ਕੁਝ ਬਣਾਇਆ ਵਿੱਚ ਮੋਬਾਈਲ ਦੇ ਮੁੰਡੇ ਕੋਲ।
ਠੀਕ ਆ ਜੀ, ਧੰਨਵਾਦ ਜੀ। ਤੁਸੀਂ ਦੇਖ ਸਕਦੇ ਆ, ਹੁਣ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ ਮਿਲਦੇ ਆ। ਧੰਨਵਾਦ ਜੀ ਵੀਡੀਓ ਦੇਖਣ ਲਈ। ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਜੀ।